ਲੁਧਿਆਣਾ ਦੇ ਨਾਮੀ CLUB ਦੇ ਸਾਬਕਾ ਐਗਜ਼ੀਕਿਊਟਿਵ ਦੇ ਨਾਲ ਜੁੜੀ ਹੋਈ ਇੱਕ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਕਿ ਲੁਧਿਆਣਾ ਦੇ ਨਾਮੀ CLUB ਦੇ ਇਸ ਸਾਬਕਾ ਐਗਜ਼ੀਕਿਊਟਿਵ ਨੇ, ਜੋ ਕਿ ਇੱਕ ਦੂਜੇ CLUB ਦੇ ਵਿੱਚੋਂ CLUB ਦਾ ਸਮਾਨ ਚੱਕਦੇ ਹੋਏ ਦੇਖੇ ਗਏ ਨੇ। ਕਾਰਪੋਰੇਟ ਸੈਕਟਰ ਦੇ ਵਿੱਚ ਲਗਾਤਾਰ ਹੀ ਚਰਚਾਵਾਂ ਜਿਹੜੀਆਂ ਨੇ ਹੋ ਰਹੀਆਂ ਨੇ। ਇਸ ਦੇ ਨਾਲ ਹੀ ਸਾਬਕਾ ਐਗਜ਼ੀਕਿਊਟਿਵ ਦੀ ਜੇਕਰ ਗੱਲ ਕੀਤੀ ਜਾਏ ਤਾਂ ਅਕਸਰ ਇਹਨਾਂ ਨੂੰ ਲੈ ਕੇ ਚਰਚਾਵਾਂ ਹੁੰਦੀਆਂ ਨੇ ਕਿ ਸਵੇਰ ਤੋਂ ਹੀ ਬਾਰ ਦੇ ਵਿੱਚ ਇਹ ਪਹੁੰਚ ਜਾਂਦੇ ਨੇ ਤੇ ਉੱਥੇ ਹੀ ਪੂਰੇ ਦਿਨ ਦੇ ਲਈ ਹੁੰਦੇ ਨੇ। ਨੇ ਕਿ ਵੀਡੀਓ ਦੇ ਵਿੱਚ ਨਜ਼ਰ ਆਇਆ ਕਿ ਸਮਾਨ ਵੀ ਇਹੋ ਜਿਹਾ ਚੋਰੀ ਕੀਤਾ ਗਿਆ ਹੈ, ਇੰਨਾ ਸਸਤਾ ਸਮਾਨ ਚੋਰੀ ਕੀਤਾ ਗਿਆ, ਜਿਸ ਨੂੰ ਲੈ ਕੇ ਲਗਾਤਾਰ ਹੀ ਅ, ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਨਾਮੀ CLUB ਦੇ ਇਹ ਸਾਬਕਾ ਐਗਜ਼ੀਕਿਊਟਿਵ ਨੇ ਤੇ ਲਗਾਤਾਰ ਹੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਕਿ ਕਿਸ ਲੈਵਲ ਦਾ ਸਮਾਨ ਜਿਹੜਾ ਇਹਨਾਂ ਦੇ ਵੱਲੋਂ ਅ, ਬਾਰ ਦੇ ਵਿੱਚੋਂ ਚੱਕਿਆ ਗਿਆ। ਸਵੇਰ ਦੇ ਸਮੇਂ ਤੋਂ ਹੀ ਬਾਰ ਦੇ ਵਿੱਚ ਜਾ ਕੇ ਬੈਠਦੇ ਨੇ, ਪੂਰੇ ਦਿਨ ਦੇ ਲਈ ਉੱਥੇ ਹੀ ਹੁੰਦੇ ਨੇ। ਤਾਂ ਹੈਰਾਨੀ ਦੀ ਗੱਲ ਹੈ, ਅ, CLUB ਦੇ ਵੱਲੋਂ ਵੀ ਸੀਸੀਟੀਵੀ ਜਿਹੜੇ ਨੇ ਚੈੱਕ ਕੀਤੇ ਗਏ, ਜਿਸ ਦੇ ਮਗਰੋਂ ਸੀਸੀਟੀਵੀ ਚੈੱਕ ਕਰਨ ਦੇ ਮਗਰੋਂ ਮੈਂਬਰਸ ਦੇ ਹੋਸ਼ ਵੀ ਜਿਹੜੇ ਨੇ ਉੱਡਦੇ ਹੋਏ ਦੇਖੇ ਜਾ ਸਕਦੇ ਸੀ, ਜਿਸ ਦੇ ਮਗਰੋਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇਸ ਬਾਬਤ ਜਾਣੂ ਕਰਵਾਇਆ ਗਿਆ। ਇਸ ਦੇ ਨਾਲ ਹੀ ਲਗਾਤਾਰ ਹੀ ਇਹ ਵੀ ਚਰਚਾਵਾਂ ਜਿਹੜੀਆਂ ਨੇ ਹੋ ਰਹੀਆਂ ਨੇ ਕਿ ਜਲਦ ਹੀ ਇਹਨਾਂ ਦੀ ਐਂਟਰੀ ਵੀ ਜਿਹੜੀ ਹੈ ਦੂਜੇ CLUB ਦੇ ਵਿੱਚ ਬੈਨ ਕੀਤੀ ਜਾ ਸਕਦੀ ਹੈ। ਤੇ ਇੱਕ ਨਾਮੀ CLUB ਦੇ ਸਾਬਕਾ ਐਗਜ਼ੀਕਿਊਟਿਵ ਨੇ ਤਾਂ ਹੁਣ ਲੁਧਿਆਣਾ ਦੇ ਹੀ ਇੱਕ ਦੂਜੇ CLUB ਦੇ ਵਿੱਚ ਅ, ਦੇਖੇ ਜਾਂਦੇ ਨੇ, ਜਿੱਥੋਂ ਦੀ ਸਮਾਨ ਚੱਕਦੇ ਹੋਇਆਂ ਦੀ ਇੱਕ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ ਤੇ ਦੂਜੇ CLUB ਦੇ ਵਿੱਚ ਇਹਨਾਂ ਦੀ ਐਂਟਰੀ ਬੈਨ ਹੋਣ ਦੀ ਗੱਲਾਂ ਵੀ ਜਿਹੜੀਆਂ ਨੇ ਲਗਾਤਾਰ ਹੀ ਸਾਹਮਣੇ। ਲੁਧਿਆਣਾ ਦੇ ਨਾਮੀ CLUB ਦੇ ਸਾਬਕਾ ਐਗਜ਼ੀਕਿਊਟਿਵ ਦੇ ਨਾਲ ਜੁੜੀ ਹੋਈ ਇੱਕ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਕਿ ਲੁਧਿਆਣਾ ਦੇ ਨਾਮੀ CLUB ਦੇ ਇਸ ਸਾਬਕਾ ਐਗਜ਼ੀਕਿਊਟਿਵ ਨੇ, ਜੋ ਕਿ ਇੱਕ ਦੂਜੇ CLUB ਦੇ ਵਿੱਚੋਂ CLUB ਦਾ ਸਮਾਨ ਚੱਕਦੇ ਹੋਏ ਦੇਖੇ ਗਏ ਨੇ। ਕਾਰਪੋਰੇਟ ਸੈਕਟਰ ਦੇ ਵਿੱਚ ਲਗਾਤਾਰ ਹੀ ਚਰਚਾਵਾਂ ਜਿਹੜੀਆਂ ਨੇ ਹੋ ਰਹੀਆਂ ਨੇ। ਇਸ ਦੇ ਨਾਲ ਹੀ ਸਾਬਕਾ ਐਗਜ਼ੀਕਿਊਟਿਵ ਦੀ ਜੇਕਰ ਗੱਲ ਕੀਤੀ ਜਾਏ ਤਾਂ ਅਕਸਰ ਇਹਨਾਂ ਨੂੰ ਲੈ ਕੇ ਚਰਚਾਵਾਂ ਹੁੰਦੀਆਂ ਨੇ ਕਿ ਸਵੇਰ ਤੋਂ ਹੀ ਬਾਰ ਦੇ ਵਿੱਚ ਇਹ ਪਹੁੰਚ ਜਾਂਦੇ ਨੇ ਤੇ ਉੱਥੇ ਹੀ ਪੂਰੇ ਦਿਨ ਦੇ ਲਈ ਹੁੰਦੇ ਨੇ। ਨੇ ਕਿ ਵੀਡੀਓ ਦੇ ਵਿੱਚ ਨਜ਼ਰ ਆਇਆ ਕਿ ਸਮਾਨ ਵੀ ਇਹੋ ਜਿਹਾ ਚੋਰੀ ਕੀਤਾ ਗਿਆ ਹੈ, ਇੰਨਾ ਸਸਤਾ ਸਮਾਨ ਚੋਰੀ ਕੀਤਾ ਗਿਆ, ਜਿਸ ਨੂੰ ਲੈ ਕੇ ਲਗਾਤਾਰ ਹੀ ਅ, ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਨਾਮੀ CLUB ਦੇ ਇਹ ਸਾਬਕਾ ਐਗਜ਼ੀਕਿਊਟਿਵ ਨੇ ਤੇ ਲਗਾਤਾਰ ਹੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਕਿ ਕਿਸ ਲੈਵਲ ਦਾ ਸਮਾਨ ਜਿਹੜਾ ਇਹਨਾਂ ਦੇ ਵੱਲੋਂ ਅ, ਬਾਰ ਦੇ ਵਿੱਚੋਂ ਚੱਕਿਆ ਗਿਆ। ਸਵੇਰ ਦੇ ਸਮੇਂ ਤੋਂ ਹੀ ਬਾਰ ਦੇ ਵਿੱਚ ਜਾ ਕੇ ਬੈਠਦੇ ਨੇ, ਪੂਰੇ ਦਿਨ ਦੇ ਲਈ ਉੱਥੇ ਹੀ ਹੁੰਦੇ ਨੇ। ਤਾਂ ਹੈਰਾਨੀ ਦੀ ਗੱਲ ਹੈ, ਅ, CLUB ਦੇ ਵੱਲੋਂ ਵੀ ਸੀਸੀਟੀਵੀ ਜਿਹੜੇ ਨੇ ਚੈੱਕ ਕੀਤੇ ਗਏ, ਜਿਸ ਦੇ ਮਗਰੋਂ ਸੀਸੀਟੀਵੀ ਚੈੱਕ ਕਰਨ ਦੇ ਮਗਰੋਂ ਮੈਂਬਰਸ ਦੇ ਹੋਸ਼ ਵੀ ਜਿਹੜੇ ਨੇ ਉੱਡਦੇ ਹੋਏ ਦੇਖੇ ਜਾ ਸਕਦੇ ਸੀ, ਜਿਸ ਦੇ ਮਗਰੋਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇਸ ਬਾਬਤ ਜਾਣੂ ਕਰਵਾਇਆ ਗਿਆ। ਇਸ ਦੇ ਨਾਲ ਹੀ ਲਗਾਤਾਰ ਹੀ ਇਹ ਵੀ ਚਰਚਾਵਾਂ ਜਿਹੜੀਆਂ ਨੇ ਹੋ ਰਹੀਆਂ ਨੇ ਕਿ ਜਲਦ ਹੀ ਇਹਨਾਂ ਦੀ ਐਂਟਰੀ ਵੀ ਜਿਹੜੀ ਹੈ ਦੂਜੇ CLUB ਦੇ ਵਿੱਚ ਬੈਨ ਕੀਤੀ ਜਾ ਸਕਦੀ ਹੈ। ਤੇ ਇੱਕ ਨਾਮੀ CLUB ਦੇ ਸਾਬਕਾ ਐਗਜ਼ੀਕਿਊਟਿਵ ਨੇ ਤਾਂ ਹੁਣ ਲੁਧਿਆਣਾ ਦੇ ਹੀ ਇੱਕ ਦੂਜੇ CLUB ਦੇ ਵਿੱਚ ਅ, ਦੇਖੇ ਜਾਂਦੇ ਨੇ, ਜਿੱਥੋਂ ਦੀ ਸਮਾਨ ਚੱਕਦੇ ਹੋਇਆਂ ਦੀ ਇੱਕ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ ਤੇ ਦੂਜੇ CLUB ਦੇ ਵਿੱਚ ਇਹਨਾਂ ਦੀ ਐਂਟਰੀ ਬੈਨ ਹੋਣ ਦੀ ਗੱਲਾਂ ਵੀ ਜਿਹੜੀਆਂ ਨੇ ਲਗਾਤਾਰ ਹੀ ਸਾਹਮਣੇ ਆ ਰਹੀਆਂ ਨੇ।
ਲੁਧਿਆਣਾ ਦੇ ਨਾਮੀ CLUB ਦੇ ਸਾਬਕਾ ਐਗਜ਼ੀਕਿਊਟਿਵ ਦੇ ਨਾਲ ਜੁੜੀ ਹੋਈ ਇੱਕ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲੁਧਿਆਣਾ ਦੇ ਨਾਮੀ CLUB ਦੇ ਇਸ ਸਾਬਕਾ ਐਗਜ਼ੀਕਿਊਟਿਵ ਨੇ ਜੋ ਕਿ ਇੱਕ ਦੂਜੇ CLUB ਦੇ ਵਿੱਚੋਂ CLUB ਦਾ ਸਮਾਨ ਚੱਕਦੇ ਹੋਏ ਦੇਖੇ ਗਏ ਨੇ। ਕਾਰਪੋਰੇਟ ਸੈਕਟਰ ਦੇ ਵਿੱਚ ਲਗਾਤਾਰ ਹੀ ਚਰਚਾਵਾਂ ਜਿਹੜੀਆਂ ਨੇ ਹੋ ਰਹੀਆਂ ਨੇ। ਇਸ ਦੇ ਨਾਲ ਹੀ ਸਾਬਕਾ ਐਗਜ਼ੀਕਿਊਟਿਵ ਦੀ ਜੇਕਰ ਗੱਲ ਕੀਤੀ ਜਾਏ ਤਾਂ ਅਕਸਰ ਇਹਨਾਂ ਨੂੰ ਲੈ ਕੇ ਚਰਚਾਵਾਂ ਹੁੰਦੀਆਂ ਨੇ ਕਿ ਸਵੇਰ ਤੋਂ ਹੀ ਬਾਰ ਦੇ ਵਿੱਚ ਇਹ ਪਹੁੰਚ ਜਾਂਦੇ ਨੇ ਤੇ ਉੱਥੇ ਹੀ ਪੂਰੇ ਦਿਨ ਦੇ ਲਈ ਹੁੰਦੇ ਨੇ। ਨੇ ਕਿ ਵੀਡੀਓ ਦੇ ਵਿੱਚ ਨਜ਼ਰ ਆਇਆ ਕਿ ਸਮਾਨ ਵੀ ਇਹੋ ਜਿਹਾ ਚੋਰੀ ਕੀਤਾ ਗਿਆ ਹੈ, ਇੰਨਾ ਸਸਤਾ ਸਮਾਨ ਚੋਰੀ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਲਗਾਤਾਰ ਹੀ ਅ, ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਨਾਮੀ CLUB ਦੇ ਇਹ ਸਾਬਕਾ ਐਗਜ਼ੀਕਿਊਟਿਵ ਨੇ ਤੇ ਲਗਾਤਾਰ ਹੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਕਿ ਕਿਸ ਲੈਵਲ ਦਾ ਸਮਾਨ ਜਿਹੜਾ ਇਹਨਾਂ ਦੇ ਵੱਲੋਂ ਅ, ਬਾਰ ਦੇ ਵਿੱਚੋਂ ਚੱਕਿਆ ਗਿਆ। ਸਵੇਰ ਦੇ ਸਮੇਂ ਤੋਂ ਹੀ ਬਾਰ ਦੇ ਵਿੱਚ ਜਾ ਕੇ ਬੈਠਦੇ ਨੇ, ਪੂਰੇ ਦਿਨ ਦੇ ਲਈ ਉੱਥੇ ਹੀ ਹੁੰਦੇ ਨੇ। ਤਾਂ ਹੈਰਾਨੀ ਦੀ ਗੱਲ ਹੈ।